ਤੁਹਾਡਾ ਸਾਰਿਆਂ ਦਾ ਮੇਰੇ YouTube channel P U P Study Hub ਤੇ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ ਪੰਜਾਬੀ ਯੂਨੀਵਰਸਿਟੀ ਪਟਿਆਲਾ B A Sem third Punjab history, ਜਿਹੜੀ ਸਤਾਰਾਂ ਸੌ ਅੱਠ ਤੋਂ ਲੈ ਕੇ ਸਤਾਰਾਂ ਸੌ ਨੜਿੰਨਵੇਂ ਤੱਕ ਹੈ, ਉਹਦਾ ਸਿਲੇਬਸ ਇਸ ਚੈਨਲ ਦੇ ਉੱਤੇ ਸ਼ੁਰੂ ਕੀਤਾ ਹੋਇਆ ਹੈ। ਤਾਂ ਇਹ ਸੈਕਸ਼ਨ ਮੋਸਟਲੀ ਸਾਰਾ ਕੰਪਲੀਟ ਕਰਵਾ ਦਿੱਤਾ ਹੈ, ਜਿਹੜੇ ਜਿਹੜੇ ਇੰਪੋਰਟੈਂਟ ਕੁਐਸਚਨ ਸਾਰੇ ਕਰਵਾ ਦਿੱਤੇ ਆ, ਬਹੁਤ ਈਜ਼ੀ ਲੈਂਗੁਏਜ ਦੇ ਵਿੱਚ ਹਨ। ਜਿਨ੍ਹਾਂ ਨੇ ਵੀਡੀਓਆਂ ਨਹੀਂ ਦੇਖੀਆਂ, ਜਾ ਕੇ ਚੈੱਕ ਆਊਟ ਕਰ ਲਿਓ। ਤਾਂ ਅੱਜ ਸ਼ੁਰੂ ਕਰਦੇ ਹਾਂ ਬੀ ਸੈਕਸ਼ਨ। ਬੀ ਸੈਕਸ਼ਨ ਦੇ ਵਿੱਚ ਅਸੀਂ ਅੱਜ ਸ਼ੁਰੂ ਕਰਦੇ ਹਾਂ ਦਲ ਖਾਲਸਾ। ਦਲ ਖਾਲਸਾ ਵਾਲਾ ਸਾਰਾ ਚੈਪਟਰ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ। ਤਾਂ ਦਲ ਖਾਲਸਾ ਦੀ ਸਥਾਪਨਾ ਕਿਵੇਂ ਹੋਈ, ਕੀ ਕੀ ਕਾਰਨ ਰਹੇ ਤੇ ਕੀ ਇਹਦੀਆਂ ਵਿਸ਼ੇਸ਼ਤਾਵਾਂ ਹਨ, ਤਾਂ ਇਹ ਸਾਰਾ ਚੈਪਟਰ ਇਸ ਵੀਡੀਓ ਦੇ ਵਿੱਚ ਕਰਾਂਗੇ। ਜਿਹੜੇ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇਕਰ ਕਿਸੇ ਵੀ ਸਟੂਡੈਂਟ ਦਾ ਕੋਈ ਵੀ ਡਾਊਟ ਹੋਵੇ ਤਾਂ ਕਮੈਂਟ ਕਰ ਦਿਆ ਕਰੋ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਤਾਰਾਂ ਸੌ ਅਠਤਾਲੀ ਦੇ ਵਿੱਚ ਦਲ ਖਾਲਸਾ ਦੀ ਸਥਾਪਨਾ ਸਿੱਖ ਇਤਿਹਾਸ ਦੀ ਇੱਕ ਅਤਿਅੰਤ ਮਹੱਤਵਪੂਰਨ ਘਟਨਾ ਮੰਨੀ ਜਾਂਦੀ ਹੈ। ਇਸ ਦੀ ਸਥਾਪਨਾ ਨੇ ਸਿੱਖ ਕੌਮ ਵਿੱਚ ਇੱਕ ਨਵਾਂ ਜੀਵਨ ਸੰਚਾਰ ਕੀਤਾ, ਉਹਨਾਂ ਦੇ ਵਿੱਚ ਏਕਤਾ, ਅਨੁਸ਼ਾਸਨ ਦੀ ਭਾਵਨਾ ਉਤਪੰਨ ਕੀਤੀ। ਇਸ ਨੇ ਸਿੱਖਾਂ ਨੂੰ ਪੰਜਾਬ ਦੇ ਮੁਗਲ ਅਤੇ ਅਫਗਾਨ ਸੂਬੇਦਾਰਾਂ ਦੇ ਜ਼ੁਲਮਾਂ ਦਾ ਟਾਕਰਾ ਕਰਨ ਲਈ ਯੋਗ ਬਣਾਇਆ। ਦਲ ਖਾਲਸਾ ਦੇ ਯਤਨ ਸਦਕਾ ਹੀ ਸਿੱਖ ਅੰਤ ਪੰਜਾਬ ਵਿੱਚ ਸੁਤੰਤਰਤਾ ਮਿਸਲਾਂ ਸਥਾਪਿਤ ਕਰ ਸਕੇ ਸੀ। ਅਸਲ ਵਿੱਚ ਦਲ ਖਾਲਸਾ ਦੀ ਸਥਾਪਨਾ ਸਦਕਾ ਸਿੱਖ ਇੱਕ ਹਨੇਰਮਈ ਯੁੱਗ ਵਿੱਚੋਂ ਨਿਕਲ ਕੇ ਗੌਰਵਮਈ ਯੁੱਗ ਵਿੱਚ ਦਾਖਲ ਹੋਏ। ਸਿੱਟੇ ਵਜੋਂ ਦਲ ਖਾਲਸਾ ਦੀ ਸਥਾਪਨਾ ਨੂੰ ਸਿੱਖ ਇਤਿਹਾਸ ਦੇ ਵਿੱਚ ਇੱਕ ਮੀਲ ਪੱਥਰ ਮੰਨਿਆ ਜਾਂਦਾ ਹੈ। ਤਾਂ ਦਲ ਖਾਲਸਾ ਕੀ ਸੀ? ਇੱਕ ਦਲ ਸੀ ਸਿੱਖਾਂ ਦਾ, ਜਿਸ ਨੇ ਪੰਜਾਬ ਦੇ ਵਿੱਚ ਜਿਹੜੇ ਸਿੱਖ ਰਹਿ ਰਹੇ ਸੀ ਉਹਨਾਂ ਦੇ ਵਿੱਚ ਏਕਤਾ, ਅਨੁਸ਼ਾਸਨ ਭਰਿਆ, ਜਿਨ੍ਹਾਂ ਦੇ ਨਾਲ ਉਹ ਰਲ ਕੇ ਅਫਗਾਨਾਂ ਤੇ ਮੁਗਲਾਂ ਦਾ ਟਾਕਰਾ ਕਰ ਸਕੇ ਸੀ, ਉਹਨਾਂ ਦਾ ਵਿਰੋਧ ਕਰ ਸਕੇ ਸੀ। ਤੇ ਬਾਅਦ ਵਿੱਚ ਦਲ ਖਾਲਸਾ ਦੇ ਇਹਨਾਂ ਜੱਥਿਆਂ ਤੋਂ ਹੀ ਸੁਤੰਤਰ ਮਿਸਲਾਂ ਬਣੀਆਂ ਸੀ ਤੇ ਇਹਨਾਂ ਮਿਸਲਾਂ ਨੂੰ ਹੀ ਜਿਹੜਾ ਅੱਗੇ ਅਲੱਗ-ਅਲੱਗ ਵੰਡਿਆ ਗਿਆ ਸੀ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਵਧੀਆ ਸ਼ਾਸਨ ਪ੍ਰਣਾਲੀ ਜਿਹੜੀ ਲਾਗੂ ਕੀਤੀ ਸੀ ਸਿੱਖਾਂ ਦੇ ਵਜੋਂ। ਠੀਕ ਆ, ਤਾਂ ਦਲ ਖਾਲਸਾ ਦਾ ਸਿੱਖ ਇਤਿਹਾਸ ਦੇ ਵਿੱਚ ਬਹੁਤ ਮਹੱਤਵ ਹੈ। ਕਿੰਨਾ ਕਾਰਨਾਂ ਕਰਕੇ ਦਲ ਖਾਲਸਾ ਦੀ ਜਿਹੜੀ ਲੋੜ ਪਈ ਸੀਗੀ ਜਾਂ ਦਲ ਖਾਲਸਾ ਦੀ ਸਥਾਪਨਾ ਹੋਈ, ਪੜ੍ਹਦੇ ਹਾਂ। ਫਸਟ ਪੁਆਇੰਟ ਆ ਜਾਂਦਾ ਹੈਗਾ ਸਿੱਖਾਂ ਤੇ ਅਤਿਆਚਾਰ। ਸਤਾਰਾਂ ਸੌ ਸੋਲਾਂ ਦੇ ਵਿੱਚ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਸਿੱਖਾਂ ਦਾ ਯੋਗ ਅਗਵਾਈ ਕਰਨ ਵਾਲਾ ਕੋਈ ਵੀ ਨੇਤਾ ਨਹੀਂ ਸੀ। ਸਿੱਟੇ ਵਜੋਂ ਸਿੱਖ ਆਪਣੇ ਆਪ ਨੂੰ ਸੰਗਠਿਤ ਰੂਪ ਵਿੱਚ ਪੰਜਾਬ ਵਿੱਚ ਕਾਇਮ ਨਾ ਕਰ ਰੱਖੀ ਕਰ ਸਕੇ ਸੀ।
ਅਜਿਹੇ ਸਮੇਂ ਵਿੱਚ ਪੰਜਾਬ ਦੇ ਮੁਗਲ ਸੂਬੇਦਾਰ ਅਬਦੁਲ ਸਮਦ ਖਾਂ, ਜ਼ਕਰੀਆ ਖਾਂ ਨੇ ਸਿੱਖਾਂ ਉੱਤੇ ਭਾਰੀ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਤਾਂ ਜਦੋਂ ਸਤਾਰਾਂ ਸੌ ਸੋਲਾਂ ਦੇ ਵਿੱਚ ਬੰਦਾ ਸਿੰਘ ਬਹਾਦਰ ਸ਼ਹੀਦ ਕੀਤੇ ਜਾਂਦੇ ਹਨ, ਤਾਂ ਇਸ ਤੋਂ ਬਾਅਦ ਸਿੱਖਾਂ ਦੀ ਅਗਵਾਈ ਕਰਨ ਲਈ ਕੋਈ ਵੀ ਨੇਤਾ ਨਹੀਂ ਬਚਿਆ ਸੀ। ਤਾਂ ਸਿੱਖ ਜਿਹੜੇ ਸੀ ਉਹ ਵੱਖ-ਵੱਖ ਹੋ ਗਏ ਸਨ। ਇਹਨਾਂ ਕਾਰਨਾਂ ਕਰਕੇ ਮੁਗਲ ਜਿਹੜੇ ਸੂਬੇਦਾਰ ਸੀ ਉਹ ਸਿੱਖਾਂ ਤੇ ਆਸਾਨੀ ਨਾਲ ਅੱਤਿਆਚਾਰ ਕਰ ਸਕਦੇ ਸੀ, ਉਹਨਾਂ ਨੂੰ ਮਾਰ ਸਕਦੇ ਸੀ। ਸਿੱਖਾਂ ਦੇ ਸਿਰਾਂ ਦੇ ਲਈ ਇਨਾਮ ਘੋਸ਼ਿਤ ਕਰ ਦਿੱਤੇ ਸੀ। ਰੋਜ਼ਾਨਾ ਸਿੱਖਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਦੇ ਵਿੱਚ ਸ਼ਹੀਦ ਕੀਤਾ ਜਾਂਦਾ ਸੀ। ਮਜਬੂਰ ਹੋ ਕੇ ਸਿੱਖਾਂ ਨੂੰ ਜੰਗਲਾਂ ਤੇ ਪਹਾੜਾਂ ਦੇ ਵਿੱਚ ਜਾ ਕੇ ਸ਼ਰਨ ਲੈਣੀ ਪਈ। ਇੱਥੇ ਉਹਨਾਂ ਨੂੰ ਅਨੇਕਾਂ ਔਕੜਾਂ ਦਾ ਸਾਹਮਣਾ ਕਰਨਾ ਪਿਆ। ਮੁਗਲ ਸੈਨਾਵਾਂ ਨੂੰ ਉਹਨਾਂ ਦੇ ਪਿੱਛੇ ਛੱਡ ਦਿੱਤਾ ਜਾਂਦਾ ਸੀਗਾ, ਉਹਦਾ ਪਿੱਛਾ ਕਰਦੀਆਂ ਰਹਿੰਦੀਆਂ ਸਨ ਤੇ ਜਿੱਥੇ ਕਿਤੇ ਵੀ ਉਹ ਇਕੱਲੇ ਜਾਂ ਦੋ ਇਕੱਲੇ ਨਜ਼ਰ ਆਉਂਦੇ ਤਾਂ ਉਹਨਾਂ ਨੂੰ ਮਾਰ ਦਿੱਤਾ ਜਾਂਦਾ। ਦੂਜਾ, ਭੋਜਨ ਦੀ ਤਲਾਸ਼ ਵਿੱਚ ਉਹ ਇੱਧਰ ਉੱਧਰ ਭਟਕਦੇ ਰਹਿੰਦੇ। ਇਸ ਨਾਲ ਉਹਨਾਂ ਨੂੰ ਲੁੱਟਮਾਰ ਕਰਨ ਲਈ ਮਜਬੂਰ ਕੀਤਾ ਗਿਆ। ਅਜਿਹੀ ਸਥਿਤੀ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਜੱਥਿਆਂ ਦੇ ਵਿੱਚ ਸੰਗਠਿਤ ਕਰਨ ਦੀ ਲੋੜ ਮਹਿਸੂਸ ਕੀਤੀ ਅਤੇ ਉਹਨਾਂ ਨੇ ਆਪਣੇ ਛੋਟੇ-ਛੋਟੇ ਜੱਥੇ ਬਣਾ ਲਏ। ਇਹ ਜੱਥੇ ਦਲ ਖਾਲਸਾ ਦੀ ਸਥਾਪਨਾ ਦਾ ਆਧਾਰ ਬਣੇ। ਤਾਂ ਸਿੱਖ ਸੀ ਜਿਹੜੇ ਮੁਗਲਾਂ ਤੋਂ ਬਚਣ ਦੇ ਲਈ ਜੰਗਲਾਂ ਦੇ ਵਿੱਚ ਰਹਿਣ ਲੱਗ ਗਏ। ਉਹ ਭੋਜਨ ਦੀ ਤਲਾਸ਼ ਵਿੱਚ ਇੱਧਰ ਉੱਧਰ ਭਟਕਦੇ ਰਹਿੰਦੇ। ਜਦੋਂ ਦੋ ਤਿੰਨ ਸਿੱਖ ਆਪਸ ਵਿੱਚ ਮਿਲ ਜਾਂਦੇ, ਠੀਕ ਆ, ਤਾਂ ਉਹ ਇਹਨਾਂ ਹੌਲੀ ਹੌਲੀ ਮਿਲਦੇ ਮਿਲਦੇ ਉਹ ਛੋਟੇ ਛੋਟੇ ਜੱਥਿਆਂ ਦੇ ਵਿੱਚ ਵੰਡੇ ਗਏ। ਇਹਨਾਂ ਜੱਥਿਆਂ ਦੇ ਰੂਪ ਹੀ ਬਾਅਦ ਵਿੱਚ ਦਲ ਖਾਲਸਾ ਦੀ ਸਥਾਪਨਾ ਦਾ ਆਧਾਰ ਬਣਿਆ। ਨੈਕਸਟ ਆ ਜਾਂਦਾ ਹੈਗਾ ਬੁੱਢਾ ਦਲ ਅਤੇ ਤਰਨਾ ਦਲ। ਇਹਨਾਂ ਦੇ ਉੱਤੇ ਤੁਹਾਨੂੰ ਸ਼ਾਰਟ ਕੁਐਸਚਨ ਵੀ ਆ ਸਕਦਾ ਹੈਗਾ, ਤਾਂ ਸਾਰੇ ਪੁਆਇੰਟਾਂ ਨੂੰ ਤੁਸੀਂ ਧਿਆਨ ਨਾਲ ਪੜ੍ਹਿਓ। ਜ਼ਕਰੀਆ ਖਾਨ ਦੇ ਅੱਤਿਆਚਾਰ ਜਦੋਂ ਸਿੱਖਾਂ ਦੀ ਸ਼ਕਤੀ ਨੂੰ ਕੁਚਲਣ ਵਿੱਚ ਅਸਫਲ ਰਹੇ, ਤਾਂ ਉਸਨੇ ਸਤਾਰਾਂ ਸੌ ਤੇਤੀ ਦੇ ਵਿੱਚ ਸਿੱਖਾਂ ਨਾਲ ਇੱਕ ਸਮਝੌਤਾ ਕਰ ਲਿਆ ਸੀ। ਇਸ ਕਾਰਨ ਸਿੱਖਾਂ ਨੂੰ ਆਪਣੀ ਸ਼ਕਤੀ ਨੂੰ ਸੰਗਠਿਤ ਕਰਨ ਲਈ ਇੱਕ ਸੁਨਹਿਰੀ ਮੌਕਾ ਮਿਲ ਗਿਆ। ਤਾਂ ਆਪਾਂ ਪਿਛਲੇ ਕੁਐਸਚਨਾਂ ਦੇ ਵਿੱਚ ਵੀ ਪੜ੍ਹਿਆ, ਜ਼ਕਰੀਆ ਖਾਨ ਵਾਲੇ ਵਿੱਚ ਵੀ ਪੜ੍ਹਿਆ ਸੀਗਾ ਕਿ ਜਦੋਂ ਜ਼ਕਰੀਆ ਖਾਨ ਨੇ ਸਿੱਖਾਂ ਨੂੰ ਕੁਚਲਣ ਦੇ ਲਈ ਅਸਫਲਤਾ ਹਾਸਲ ਕੀਤੀ ਤਾਂ ਉਸਨੇ ਸਮਝਦਾਰੀ ਨਾਲ ਕੰਮ ਲਿਆ, ਉਸਨੇ ਸਿੱਖਾਂ ਦੇ ਨਾਲ ਅੰਤ ਵਿੱਚ ਸਮਝੌਤਾ ਕਰ ਲਿਆ ਸੀ। ਸਮਝੌਤੇ ਦੇ ਅਕੋਰਡਿੰਗ ਉਹਨਾਂ ਨੇ ਇੱਕ ਉਪਾਧੀ, ਨਵਾਬ ਦੀ ਉਪਾਧੀ ਸਿੱਖਾਂ ਨੂੰ ਦੇਣ ਲਈ ਕਿਹਾ, ਠੀਕ ਹੈ, ਤੇ ਉਹਨਾਂ ਨੂੰ ਕਈ ਸਾਰੇ ਇਲਾਕੇ ਵੀ ਦੇ ਦਿੱਤੇ ਸੀਗੇ। ਤਾਂ ਇਹਦੇ ਨਾਲ ਸਿੱਖਾਂ ਨੂੰ ਆਪਣੀ ਸ਼ਕਤੀ ਨੂੰ ਸੰਗਠਿਤ ਕਰਨ ਦਾ ਇੱਕ ਮੌਕਾ ਮਿਲ ਗਿਆ ਸੀਗਾ। ਸਤਾਰਾਂ ਸੌ ਚੌਂਤੀ ਦੇ ਵਿੱਚ ਨਵਾਬ ਕਪੂਰ ਸਿੰਘ ਨੇ ਸਾਰੇ ਛੋਟੇ-ਛੋਟੇ ਦਲਾਂ ਨੂੰ ਮਿਲਾ ਕੇ ਦੋ ਮੁੱਖ ਦਲ ਬਣਾ ਲਏ ਸੀ ਤੇ ਜਿਹੜੇ ਉਪਾਧੀ ਦਿੱਤੀ ਸੀ ਉਹ ਨਵਾਬ ਕਪੂਰ ਨੂੰ ਦਿੱਤੀ ਸੀ ਨਵਾਬ ਦੀ।
ਤਾਂ ਬਾਅਦ ਵਿੱਚ ਉਹਨਾਂ ਨੇ ਕੀ ਕੀਤਾ, ਜਿਹੜਾ ਦਲ ਬਣਾਏ ਸੀਗੇ ਉਹਨਾਂ ਨੂੰ ਦੋ ਭਾਗਾਂ ਦੇ ਵਿੱਚ ਵੰਡ ਦਿੱਤਾ। ਇੱਕ ਦਾ ਨਾਂ ਰੱਖਿਆ ਗਿਆ ਸੀ ਬੁੱਢਾ ਦਲ, ਦੂਜਾ ਦਾ ਨਾਂ ਸੀ ਤਰੁਣਾ ਦਲ। ਬੁੱਢਾ ਦਲ ਵਿੱਚ ਚਾਲੀ ਸਾਲ ਤੋਂ ਉੱਪਰ ਦੇ ਸਿੱਖਾਂ ਨੂੰ ਸ਼ਾਮਲ ਕੀਤਾ ਗਿਆ। ਇਸ ਦਲ ਦਾ ਮੁੱਖ ਕੰਮ ਕੀ ਸੀ ਕਿ ਪਵਿੱਤਰ ਧਾਰਮਿਕ ਸਥਾਨਾਂ ਦੀ ਦੇਖਭਾਲ ਕਰਨਾ, ਸਿੱਖ ਧਰਮ ਦਾ ਪ੍ਰਚਾਰ ਕਰਨਾ, ਠੀਕ ਹੈ। ਤਾਂ ਬੁੱਢਾ ਦਲ ਕੀ ਕੰਮ ਕਰਦਾ ਸੀ? ਜਿਹੜੇ ਵੀ ਸਿੱਖ ਧਰਮ ਨਾਲ ਰਿਲੇਟਡ ਧਾਰਮਿਕ ਸਥਾਨ ਹੁੰਦੇ, ਉਹਨਾਂ ਦੀ ਦੇਖਭਾਲ ਕਰਦੇ ਤੇ ਸਿੱਖਾਂ ਦਾ ਵੱਧ ਤੋਂ ਵੱਧ ਪ੍ਰਚਾਰ ਕਰਦੇ ਸਨ। ਨੈਕਸਟ ਆ ਜਾਂਦਾ ਜੀ ਤਰਨਾ ਦਲ। ਤਰਨਾ ਦਲ ਦੇ ਵਿੱਚ ਚਾਲੀ ਸਾਲ ਤੋਂ ਘੱਟ ਉਮਰ ਦੇ ਸਿੱਖਾਂ ਨੂੰ ਸ਼ਾਮਲ ਕੀਤਾ ਗਿਆ। ਇਸ ਦਲ ਦਾ ਮੁੱਖ ਕੰਮ ਹੁੰਦਾ ਸੀ ਕੌਮ ਦੀ ਰੱਖਿਆ ਕਰਨੀ ਅਤੇ ਦੁਸ਼ਮਣਾਂ ਨਾਲ ਮੁਕਾਬਲਾ ਕਰਨਾ। ਤਰਨਾ ਦਲ ਨੂੰ ਅੱਗੇ ਪੰਜ ਜੱਥਿਆਂ ਦੇ ਵਿੱਚ ਵੰਡਿਆ ਹੁੰਦਾ ਸੀ। ਹਰੇਕ ਜੱਥੇ ਦਾ ਇੱਕ ਜਥੇਦਾਰ ਹੁੰਦਾ ਸੀ, ਠੀਕ ਆ। ਹਰੇਕ ਜੱਥੇ ਵਿੱਚ ਤੇਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਨੌਜਵਾਨ ਹੁੰਦੇ। ਹਰੇਕ ਜੱਥੇ ਦਾ ਆਪਣਾ ਇੱਕ ਵੱਖਰਾ ਝੰਡਾ ਅਤੇ ਨਗਾਰਾ ਸੀ। ਭਾਵੇਂ ਨਵਾਬ ਕਪੂਰ ਜੀ ਨੂੰ ਬੁੱਢਾ ਦਲ ਦੀ ਅਗਵਾਈ ਸੌਂਪੀ ਗਈ ਸੀ, ਪਰ ਉਹ ਦੋਹੇ ਦਲਾਂ ਨੂੰ ਦਲਾਂ ਵਿਚਕਾਰ ਇੱਕ ਸਾਂਝੀ ਕੜੀ ਦਾ ਕੰਮ ਕਰਦਾ ਸੀ। ਦੋਵੇਂ ਦਲਾਂ ਵਿੱਚ ਸੰਗਠਿਤ ਹੋ ਜਾਣ ਕਾਰਨ ਸਿੱਖ ਸਰਕਾਰ ਵਿਰੁੱਧ ਆਪਣੀਆਂ ਸਰਗਰਮੀਆਂ ਨੂੰ ਤੇਜ਼ ਕਰ ਸਕੇ ਸੀ, ਠੀਕ ਆ। ਤਾਂ ਨਵਾਬ ਕਪੂਰ ਨੇ ਦੋ ਦਲ ਬਣਾਏ, ਬੁੱਢਾ ਦਲ ਤੇ ਤਰਨਾ ਦਲ। ਜਿਹੜਾ ਬੁੱਢਾ ਦਲ ਸੀ, ਉਹ ਧਾਰਮਿਕ ਸਥਾਨਾਂ ਦੀ ਸੇਵਾ ਕਰਦਾ ਸੀ ਤੇ ਤਰਨਾ ਦਲ ਸੀਗਾ ਜਿਹੜਾ ਦੁਸ਼ਮਣਾਂ ਤੋਂ ਸਿੱਖਾਂ ਦੀ ਰੱਖਿਆ ਕਰਦਾ ਸੀ। ਤੇ ਦਲ ਖਾਲਸਾ ਦੇ ਲਈ ਬਹੁਤ ਹੀ ਮਹੱਤਵਪੂਰਨ ਕਾਰਨ ਸੀ। ਨੈਕਸਟ ਆਂਦਾ ਦਲਾਂ ਦਾ ਪੁਨਰਗਠਨ। ਜੁਲਾਈ ਸਤਾਰਾਂ ਸੌ ਪੰਤਾਲੀ ਵਿੱਚ ਜ਼ਕਰੀਆ ਖਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਗੱਦੀ ਦੀ ਪ੍ਰਾਪਤੀ ਲਈ ਉਸਦੇ ਦੋ ਪੁੱਤਰ ਯਹੀਆ ਖਾਂ ਤੇ ਸ਼ਾਹਨਵਾਜ਼ ਖਾਂ ਵਿਚਾਲੇ ਘਰੇਲੂ ਯੁੱਧ ਜਿਹੜੇ ਸੀ ਉਹ ਸ਼ੁਰੂ ਹੋ ਗਏ। ਸਿੱਟੇ ਵਜੋਂ ਬਦਅਮਨੀ ਫੈਲ ਗਈ। ਇਸ ਲਈ ਸਥਿਤੀ ਦਾ ਫਾਇਦਾ ਉਠਾ ਕੇ ਸਿੱਖਾਂ ਨੇ ਚੌਦਾਂ ਅਕਤੂਬਰ ਸਤਾਰਾਂ ਸੌ ਪੰਤਾਲੀ ਨੂੰ ਦੀਵਾਲੀ ਦੇ ਮੌਕੇ ਅੰਮ੍ਰਿਤਸਰ ਦੇ ਵਿੱਚ ਇੱਕ ਗੁਰਮਤਾ ਪਾਸ ਕੀਤਾ ਗਿਆ। ਇਸ ਗੁਰਮਤੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਸੌ ਸੌ ਦੇ ਸਿੱਖਾਂ ਦੇ ਜੱਥੇ ਪੱਚੀ ਜੱਥੇ ਬਣਾਏ ਜਾਣ, ਕਿ ਸੌ ਸੌ ਕਰਕੇ ਸਿੱਖਾਂ ਦੇ ਪੱਚੀ ਜੱਥੇ ਬਣਾਏ ਜਾਣ। ਇਹਨਾਂ ਜੱਥਿਆਂ ਦੇ ਆਗੂ ਆਪਣੀ ਯੋਗਤਾ ਤੇ ਬਹਾਦਰੀ ਸਦਕਾ ਇਹ ਪਦਵੀ ਪ੍ਰਾਪਤ ਕਰ ਸਕਦੇ ਹਨ। ਇਹਨਾਂ ਜੱਥਿਆਂ ਨੇ ਸਰਕਾਰ ਨਾਲ ਮੁਕਾਬਲਾ ਕਰਨ ਲਈ ਗੁਰੀਲਾ ਯੁੱਧ ਪ੍ਰਣਾਲੀ ਅਪਣਾਈ। ਇਹਨਾਂ ਜੱਥਿਆਂ ਨੇ ਆਪਣੇ ਚੌਧਰੀਆਂ ਤੇ ਮੁਕੱਦਮਾਂ ਨੂੰ ਕਤਲ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਸਿੱਖਾਂ ਦੇ ਖਿਲਾਫ ਸਰਕਾਰ ਦੀ ਸਹਾਇਤਾ ਕੀਤੀ ਸੀ। ਇਹਨਾਂ ਜੱਥਿਆਂ ਨੇ ਬਟਾਲਾ, ਜਲੰਧਰ, ਬਜਵਾੜਾ, ਫਗਵਾੜਾ ਆਦਿ ਸਥਾਨਾਂ ਤੇ ਭਾਰੀ ਲੁੱਟਮਾਰ ਮਚਾਈ। ਹੌਲੀ-ਹੌਲੀ ਇਹ ਜੱਥੇ ਪੱਚੀ ਤੋਂ ਵੱਧ ਕੇ ਪੈਂਹਠ ਹੋ ਗਏ ਸੀ ਤੇ ਫਿਰ ਪੈਂਹਠ ਤੋਂ ਬਾਅਦ ਵਿੱਚ ਇਹ ਬਾਰਾਂ ਜੱਥੇ ਬਣ ਗਏ ਸੀਗੇ, ਜਿਨ੍ਹਾਂ ਨੂੰ ਬਾਰਾਂ ਮਿਸਲਾਂ ਕਿਹਾ ਗਿਆ ਸੀ, ਠੀਕ ਹੈ। ਤਾਂ ਗੁਰਮਤਾ ਕੀ ਹੁੰਦਾ ਹੈ, ਰਾਖੀ ਪ੍ਰਣਾਲੀ ਕੀ ਹੈ, ਤਾਂ ਇਹ ਵੀ ਕੁਐਸਚਨ ਤੁਹਾਡੇ ਸਿਲੇਬਸ ਦੇ ਵਿੱਚ ਹੈਗਾ। ਤਾਂ ਇਸ ਨੂੰ ਕੱਲ੍ਹ ਦੀ ਨੈਕਸਟ ਵੀਡੀਓ ਵਿੱਚ ਕਰਾਂਗੇ। ਦੋ ਛੋਟੇ ਛੋਟੇ ਪੁਆਇੰਟ ਹਨ, ਇਹਨਾਂ ਨੂੰ ਆਪਾਂ ਕਵਰ ਕਰ ਲਵਾਂਗੇ। ਤਾਂ ਇਹ ਸੀ ਦਲ ਖਾਲਸਾ ਦੀ ਸਥਾਪਨਾ ਦੇ ਕਾਰਨ। ਬਾਅਦ ਵਿੱਚ ਦਲ ਖਾਲਸਾ ਦੀ ਸਥਾਪਨਾ ਕਿਵੇਂ ਹੋਈ, ਉਹ ਪੜ੍ਹਦੇ ਹਾਂ।
ਉਨੱਤੀ ਮਾਰਚ ਸਤਾਰਾਂ ਸੌ ਅਠਤਾਲੀ ਨੂੰ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਵਿਖੇ ਇਕੱਠੇ ਹੋਏ। ਨਵਾਬ ਕਪੂਰ ਜੀ ਨੇ ਇਹ ਸੁਝਾਅ ਦਿੱਤਾ ਕਿ ਆਉਣ ਵਾਲੇ ਸਮੇਂ ਨੂੰ ਵੇਖਦੇ ਹੋਏ ਪੰਥ ਦੀ ਏਕਤਾ ਅਤੇ ਮਜ਼ਬੂਤੀ ਦੀ ਬਹੁਤ ਲੋੜ ਹੈ। ਇਸ ਉਦੇਸ਼ ਨੂੰ ਸਾਹਮਣੇ ਰੱਖਦੇ ਹੋਏ ਉਸ ਦਿਨ ਦਲ ਖਾਲਸਾ ਦੀ ਸਥਾਪਨਾ ਕੀਤੀ ਗਈ। ਪੈਂਹਠ ਜੱਥਿਆਂ ਨੂੰ ਬਾਰਾਂ ਮੁੱਖ ਜੱਥਿਆਂ ਦੇ ਵਿੱਚ ਸੰਗਠਿਤ ਕਰ ਦਿੱਤਾ ਗਿਆ। ਹਰੇਕ ਜੱਥੇ ਦਾ ਆਪਣਾ ਇੱਕ ਵੱਖਰਾ ਆਗੂ ਤੇ ਝੰਡਾ ਹੁੰਦਾ ਸੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਦਲ ਖਾਲਸਾ ਦਾ ਪ੍ਰਧਾਨ ਸੈਨਾਪਤੀ ਨਿਯੁਕਤ ਕੀਤਾ ਗਿਆ। ਤਾਂ ਉਨੱਤੀ ਮਾਰਚ ਸਤਾਰਾਂ ਸੌ ਅਠਤਾਲੀ ਦੇ ਵਿੱਚ ਵਿਸਾਖੀ ਵਾਲੇ ਦਿਨ ਸਿੱਖ ਸੀ ਜਿਹੜੇ ਅੰਮ੍ਰਿਤਸਰ ਵਿੱਚ ਇਕੱਠੇ ਹੁੰਦੇ ਆ। ਨਵਾਬ ਕਪੂਰ ਨੇ ਸਾਰਿਆਂ ਨੂੰ ਸੁਝਾਅ ਦਿੱਤਾ ਕਿ ਸਿੱਖ ਪੰਥ ਦੀ ਰੱਖਿਆ ਦੇ ਲਈ ਸਿੱਖਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਇਹਦੇ ਲਈ ਉਹਨਾਂ ਨੇ ਦਲ ਖਾਲਸਾ ਦੀ ਸਥਾਪਨਾ ਕੀਤੀ। ਜਿਹੜੇ ਛੋਟੇ ਛੋਟੇ ਸੌ ਸੌ ਦੇ ਪੈਂਹਠ ਜੱਥੇ ਬਣੇ ਸੀ, ਹੁਣ ਉਹਨਾਂ ਨੂੰ ਬਾਰਾਂ ਜੱਥਿਆਂ ਦੇ ਵਿੱਚ ਸੰਗਠਿਤ ਕਰ ਦਿੱਤਾ ਸੀ। ਹਰੇਕ ਜੱਥੇ ਦਾ ਇੱਕ ਜਥੇਦਾਰ ਬਣਾਤਾ ਤੇ ਉਹਨਾਂ ਨੂੰ ਇੱਕ ਵੱਖਰਾ ਝੰਡਾ ਦੇ ਦਿੱਤਾ। ਤੇ ਦਲ ਖਾਲਸਾ ਦਾ ਜਿਹੜਾ ਸੈਨਾਪਤੀ ਸੀਗਾ, ਉਹ ਸੀਗੇ ਜੱਸਾ ਸਿੰਘ ਆਹਲੂਵਾਲੀਆ। ਹਰੇਕ ਜੱਥਾ ਸੀ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਸੂਲਾਂ ਵਿੱਚ ਵਿਸ਼ਵਾਸ ਰੱਖਦਾ ਸੀ। ਦਲ ਖਾਲਸਾ ਦਾ ਮੈਂਬਰ ਸਮਝਿਆ ਜਾਂਦਾ ਸੀ। ਹਰੇਕ ਸਿੱਖ ਲਈ ਇਹ ਜ਼ਰੂਰੀ ਨਹੀਂ ਕਿ ਉਹ ਪੰਥ ਦੇ ਦੁਸ਼ਮਣਾਂ ਦਾ ਮੁਕਾਬਲਾ ਕਰਨ ਲਈ ਦਲ ਖਾਲਸਾ ਵਿੱਚ ਸ਼ਾਮਲ ਹੋਵੇ। ਦਲ ਖਾਲਸਾ ਵਿੱਚ ਸ਼ਾਮਲ ਹੋਣ ਵਾਲੇ ਸਿੱਖਾਂ ਤੋਂ ਇਹ ਆਸ ਕੀਤੀ ਜਾਂਦੀ ਸੀ ਕਿ ਉਹ ਘੋੜਸਵਾਰ ਅਤੇ ਸ਼ਸਤਰ ਧਾਰ ਜਿਹੜੇ ਚਲਾਉਣ ਵਿੱਚ ਨਿਪੁੰਨ ਹੋਣ। ਦਲ ਖਾਲਸਾ ਦਾ ਹਰੇਕ ਮੈਂਬਰ ਜਿਹੜਾ ਸੀ ਕਿਸੇ ਵੀ ਜੱਥੇ ਵਿੱਚ ਸ਼ਾਮਲ ਹੋ ਸਕਦਾ ਸੀ ਆਪਣੀ ਮਰਜ਼ੀ ਦੇ ਨਾਲ। ਤਾਂ ਕੋਈ ਵੀ ਮੈਂਬਰ ਇੱਕ ਜੱਥੇ ਨੂੰ ਛੱਡ ਕੇ ਦੂਜੇ ਜੱਥੇ ਦੇ ਵਿੱਚ ਜਾ ਸਕਦਾ ਸੀ। ਲੜਾਈ ਦੇ ਸਮੇਂ ਬਾਰਾਂ ਜੱਥਿਆਂ ਦੇ ਸਰਦਾਰਾਂ ਵਿੱਚੋਂ ਇੱਕ ਨੂੰ ਪ੍ਰਧਾਨ ਚੁਣ ਲਿਆ ਜਾਂਦਾ ਸੀ। ਤਾਂ ਜਦੋਂ ਸਾਰੇ ਬਾਰਾਂ ਜੱਥਿਆਂ ਦੇ ਵਿੱਚ ਰਲ ਕੇ ਕਿਸੇ ਸੈਨਾ ਦਾ ਲੜਾਈ ਕਰਨੀ ਹੁੰਦੀ ਸੀ, ਤਾਂ ਬਾਰਾਂ ਜੱਥਿਆਂ ਦੇ ਵਿੱਚੋਂ ਕਿਸੇ ਇੱਕ ਜੱਥੇ ਦੇ ਪ੍ਰਧਾਨ ਨੂੰ ਮੁੱਖ ਪ੍ਰਧਾਨ ਬਣਾ ਦਿੱਤਾ ਜਾਂਦਾ ਸੀ। ਹਰੇਕ ਸਾਲ ਵਿਸਾਖੀ ਅਤੇ ਦੀਵਾਲੀ ਦੇ ਮੌਕੇ ਤੇ ਅੰਮ੍ਰਿਤਸਰ ਵਿੱਚ ਸਰਬੱਤ ਖਾਲਸਾ ਦਾ ਸਮਾਗਮ ਬੁਲਾਇਆ ਜਾਂਦਾ। ਸਰਬੱਤ ਖਾਲਸਾ ਤੋਂ ਭਾਵ ਸਮੁੱਚੀ ਸਿੱਖ ਸੰਗਤ ਸੀ। ਇਸ ਸਮਾਗਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਮਹੱਤਵਪੂਰਨ ਮਾਮਲਿਆਂ ਸੰਬੰਧੀ ਗੁਰਮਤੇ ਪਾਸ ਕੀਤੇ ਜਾਂਦੇ। ਇਹਨਾਂ ਗੁਰਮਤਿਆਂ ਦੀ ਸਾਰੇ ਸਿੱਖ ਪਾਲਣਾ ਕਰਦੇ। ਇਸ ਲਈ ਇਸ ਤਰ੍ਹਾਂ ਦਲ ਖਾਲਸਾ ਵਿੱਚ ਹਮੇਸ਼ਾ ਅਨੁਸ਼ਾਸਨ ਕਾਇਮ ਰਹਿੰਦਾ। ਦਲ ਖਾਲਸਾ ਦੀ ਸਥਾਪਨਾ ਜਿਹੜੀ ਸੀਗੀ ਸਿੱਖਾਂ ਲਈ ਬਹੁਤ ਵਿਸ਼ੇਸ਼ ਰਹੀ ਹੈ। ਇਹਦੇ ਨਾਲ ਸਿੱਖਾਂ ਨੂੰ ਸੰਗਠਿਤ ਕਰਨ ਦਾ ਮੌਕਾ ਮਿਲਿਆ, ਸਿੱਖ ਆਪਦੀ ਰੱਖਿਆ ਕਰਨ ਲੱਗੇ, ਠੀਕ ਆ। ਤਾਂ ਆਪਦੇ ਜਿਹੜੇ ਮਾਮਲੇ ਹੁੰਦੇ ਸੀ, ਮਸਲੇ ਹੁੰਦੇ ਸੀ ਮਹੱਤਵਪੂਰਨ, ਉਹ ਪੂਰੀ ਸਾਧ ਸੰਗਤ ਦੇ ਵਿੱਚ ਸੁਲਝਾਉਂਦੇ ਸੀ। ਤਾਂ ਇਸ ਤਰ੍ਹਾਂ ਦਲ ਖਾਲਸਾ ਦੀ ਸਥਾਪਨਾ ਹੋਈ। ਨੈਕਸਟ ਆ ਜਾਂਦਾ ਹੈਗਾ ਦਲ ਖਾਲਸਾ ਦੀ ਸੈਨਾ ਪ੍ਰਣਾਲੀ ਦੀਆਂ ਵਿਸ਼ੇਸ਼ਤਾਵਾਂ ਕੀ ਕੀ ਸੀ।
ਫਸਟ ਆਂਦਾ ਘੋੜਸਵਾਰ। ਦਲ ਖਾਲਸਾ ਦੇ ਵਿੱਚ ਜਿਹੜੇ ਸੈਨਾ ਹੁੰਦੀ ਸੀ, ਉਹ ਕਿਸ ਤਰ੍ਹਾਂ ਦੀ ਸੀ? ਪਹਿਲੀ ਜਾਂਦੀ ਹੈ ਘੋੜਸਵਾਰ। ਘੋੜਸਵਾਰ ਸੈਨਾ ਦਲ ਖਾਲਸਾ ਦੀ ਸੈਨਾ ਦਾ ਸਭ ਤੋਂ ਮਹੱਤਵਪੂਰਨ ਅੰਗ ਮੰਨਿਆ ਜਾਂਦਾ ਸੀ। ਦਲ ਖਾਲਸਾ ਵਿੱਚ ਸ਼ਾਮਲ ਹੋਣ ਦੀ ਪਹਿਲੀ ਸ਼ਰਤ ਇਹ ਸੀ ਕਿ ਹਰੇਕ ਸਿੱਖ ਨਿਪੁੰਨ ਘੋੜਸਵਾਰ ਹੋਵੇ। ਘੋੜਿਆਂ ਦੇ ਬਿਨਾਂ ਲੜਨਾ ਸਿੱਖ ਆਪਣਾ ਅਪਮਾਨ ਸਮਝਦੇ ਸਨ। ਅਸਲ ਵਿੱਚ ਅਠਾਰਵੀਂ ਸਦੀ ਵਿੱਚ ਘੋੜਸਵਾਰ ਸੈਨਾ ਤੋਂ ਬਿਨਾਂ ਜਿੱਤ ਪ੍ਰਾਪਤ ਕਰਨੀ ਅਸੰਭਵ ਸੀ। ਸਿੱਖਾਂ ਦੇ ਘੋੜੇ ਬਹੁਤ ਕੁਸ਼ਲ ਹੁੰਦੇ ਸਨ। ਇਹ ਇੱਕ ਦਿਨ ਵਿੱਚ ਪੰਜਾਹ ਮੀਲ ਤੋਂ ਲੈ ਕੇ ਸੌ ਮੀਲ ਤੱਕ ਸਫ਼ਰ ਕਰ ਸਕਦੇ ਸਨ। ਤਾਂ ਫਸਟ ਜਿਹੜੀ ਸੈਨਾ ਆ ਜਾਂਦੀ ਸੀ ਘੋੜਸਵਾਰ। ਸਿੱਖਾਂ ਦੀ ਸਭ ਤੋਂ ਮਹੱਤਵਪੂਰਨ ਸੈਨਾ ਮੰਨੀ ਜਾਂਦੀ ਸੀ ਘੋੜਸਵਾਰ ਸੈਨਾ। ਜਿਹੜੇ ਸਿੱਖ ਸੀਗੇ, ਉਹ ਘੋੜੇ ਤੋਂ ਬਿਨਾਂ ਲੜਨਾ ਆਪਣਾ ਅਪਮਾਨ ਸਮਝਦੇ ਸੀਗੇ। ਤਾਂ ਜ਼ਿਆਦਾਤਰ ਜਿਹੜੇ ਸਿੱਖ ਸੈਨਿਕ ਹੁੰਦੇ ਸਨ, ਉਹ ਘੋੜਸਵਾਰ ਸੈਨਾ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹੁੰਦੇ ਸੀ, ਠੀਕ ਆ। ਤੇ ਜਿਹੜੇ ਸਿੱਖਾਂ ਦੇ ਘੋੜੇ ਸੀ, ਉਹ ਵੀ ਬਹੁਤ ਕੁਸ਼ਲ ਤੇ ਵਧੀਆ ਹੁੰਦੇ ਸਨ, ਜਿਹੜੇ ਇੱਕ ਦਿਨ ਦੇ ਵਿੱਚ ਘੱਟੋ ਘੱਟ ਪੰਜਾਹ ਮੀਲ ਤੋਂ ਸੌ ਮੀਲ ਤੱਕ ਦਾ ਸਫ਼ਰ ਕਰ ਸਕਦੇ ਸੀ। ਨੈਕਸਟ ਆ ਜਾਂਦੀ ਹੈ ਪਿਆਦਾ ਸੈਨਾ, ਤੇ ਜਿਹਨੂੰ ਪੈਦਲ ਸੈਨਾ ਵੀ ਕਹਿ ਦਿੰਦੇ ਆਪਾਂ। ਦਲ ਖਾਲਸਾ ਦੀ ਸੈਨਾ ਵਿੱਚ ਪਿਆਦਾ ਸੈਨਾ ਨੂੰ ਕੋਈ ਮਹੱਤਵ ਨਹੀਂ ਦਿੱਤਾ ਜਾਂਦਾ ਸੀ। ਇਸ ਸੈਨਾ ਦਾ ਕੰਮ ਕੇਵਲ ਸੀ ਪਹਿਰਾ ਦੇਣਾ। ਸਿੱਖ ਇਸ ਸੈਨਾ ਵਿੱਚ ਭਰਤੀ ਹੋਣਾ ਕੋਈ ਚੰਗਾ ਨਹੀਂ ਸਮਝਦੇ ਸੀ, ਠੀਕ ਆ। ਤਾਂ ਜਿਹੜੇ ਸਿੱਖ ਸੀ, ਉਹ ਜ਼ਿਆਦਾਤਰ ਘੋੜਸਵਾਰ ਸੈਨਾ ਵਿੱਚ ਭਰਤੀ ਹੋਣਾ ਵਧੀਆ ਸਮਝਦੇ ਸੀ। ਜਿਹੜੀ ਪੈਦਲ ਸੈਨਾ ਸੀਗੀ, ਉਹ ਇਕੱਲਾ ਪਹਿਰਾ ਦਿੰਦੀ ਹੁੰਦੀ ਸੀਗੀ, ਠੀਕ ਆ। ਪਰ ਸਿੱਖ ਚਾਹੁੰਦੇ ਸੀ ਅਸੀਂ ਜੰਗਾਂ ਯੁੱਧਾਂ ਦੇ ਵਿੱਚ ਜਾਈਏ। ਤਾਂ ਜਿਹੜੇ ਪਿਆਦਾ ਸੈਨਾ ਹੁੰਦੀ ਸੀ, ਇਹਨਾਂ ਨੂੰ ਸਿਰਫ ਪਹਿਰਾ ਦੇਣ ਲਈ ਖੜਾਇਆ ਜਾਂਦਾ ਹੁੰਦਾ ਸੀ। ਤਾਂ ਸਿੱਖ ਸੀ ਜਿਹੜੇ ਇਸ ਸੈਨਾ ਦੇ ਵਿੱਚ ਭਰਤੀ ਹੋਣਾ ਆਪਦੇ ਆਪ ਨੂੰ ਚੰਗਾ ਨਹੀਂ ਸਮਝਦੇ ਸੀ। ਨੈਕਸਟ ਆ ਜਾਂਦੇ ਸ਼ਸਤਰ। ਦਲ ਖਾਲਸਾ ਦੀ ਸੈਨਾ ਵਿੱਚ ਤੋਪਖਾਨੇ ਦੀ ਅਣਹੋਂਦ ਸੀ। ਲੜਾਈ ਸਮੇਂ ਤਲਵਾਰਾਂ, ਬਰਛਿਆਂ, ਖੰਡਿਆਂ, ਨੇਜ਼ਿਆਂ, ਤੀਰ ਕਮਾਨਾਂ, ਬੰਦੂਕਾਂ ਦੀ ਵਰਤੋਂ ਕੀਤੀ ਜਾਂਦੀ। ਬਰੂਦ ਦੀ ਥੁੜ ਹੋਣ ਕਾਰਨ ਜਿਹੜਾ ਬੰਦੂਕਾਂ ਦੀ ਵਰਤੋਂ ਵੀ ਘੱਟ ਹੀ ਹੁੰਦੀ ਸੀ। ਸਿੱਖ ਢਾਲ ਦੀ ਵਰਤੋਂ ਆਮ ਕਰਦੇ ਸਨ। ਤਾਂ ਸ਼ਸਤਰ ਦੇ ਵਿੱਚ ਕਿਹੜੇ ਕਿਹੜੇ ਜਿਹੜੇ ਸ਼ਸਤਰ ਆ ਜਾਂਦੇ ਸੀ? ਉਹ ਤਲਵਾਰ, ਬਰਛੇ, ਖੰਡੇ, ਨੇਜੇ, ਤੀਰ ਕਮਾਨ, ਬੰਦੂਕ। ਤਾਂ ਇਹਨਾਂ ਸ਼ਸਤਰਾਂ ਦੀ ਵਰਤੋਂ ਕੀਤੀ ਜਾਂਦੀ ਸੀ। ਤਾਂ ਬੰਦੂਕਾਂ ਦੀ ਜਿਹੜੀ ਵਰਤੋਂ ਸੀ, ਉਹ ਬਹੁਤ ਘੱਟ ਕੀਤੀ ਜਾਂਦੀ ਸੀ। ਤੇ ਉਸ ਸਮੇਂ ਤੋਪਾਂ ਦਾ ਵੀ ਜਿਹੜਾ ਸੀਗਾ, ਉਹ ਕੋਈ ਵੀ ਰਿਵਾਜ ਨਹੀਂ ਸੀ। ਨੈਕਸਟ ਆ ਜਾਂਦਾ ਹੈਗਾ ਸਿੱਖ ਸੈਨਾ ਵਿੱਚ ਭਰਤੀ ਅਤੇ ਅਨੁਸ਼ਾਸਨ। ਦਲ ਖਾਲਸਾ ਵਿੱਚ ਭਰਤੀ ਹੋਣਾ ਲਈ ਕਿਸੇ ਵੀ ਸਿੱਖ ਨੂੰ ਮਜਬੂਰ ਨਹੀਂ ਕੀਤਾ ਜਾਂਦਾ ਸੀ। ਹਰੇਕ ਸਿੱਖ ਆਪਣੀ ਮਰਜ਼ੀ ਅਨੁਸਾਰ ਦਲ ਖਾਲਸਾ ਦੇ ਕਿਸੇ ਵੀ ਜਥੇ ਵਿੱਚ ਸ਼ਾਮਲ ਹੋ ਸਕਦਾ ਸੀ। ਉਹ ਜਦ ਚਾਹੇ ਇੱਕ ਜਥੇ ਨੂੰ ਛੱਡ ਕੇ ਦੂਜੇ ਜਥੇ ਵਿੱਚ ਵੀ ਜਾ ਸਕਦਾ ਸੀ। ਸੈਨਾ ਦੇ ਨਾਵਾਂ, ਤਨਖਾਹ ਆਦਿ ਕੋਈ ਲਿਖਤੀ ਰੂਪ ਵਿੱਚ ਵੇਰਵਾ ਨਹੀਂ ਰੱਖਿਆ ਜਾਂਦਾ ਸੀ। ਸੈਨਿਕਾਂ ਨੂੰ ਸਿਖਲਾਈ ਦੇਣ ਦਾ ਵੀ ਕੋਈ ਪ੍ਰਬੰਧ ਨਹੀਂ ਸੀ। ਦਲ ਖਾਲਸਾ ਵਿੱਚ ਹਮੇਸ਼ਾ ਅਨੁਸ਼ਾਸਨ ਬਣਾਏ ਬਣਿਆ ਰਹਿੰਦਾ ਸੀ। ਇਸ ਦਾ ਕਾਰਨ ਸੀ ਉਹਨਾਂ ਦੇ ਸਾਰੇ ਫੈਸਲੇ ਗੁਰਮਤਿਆਂ ਰਾਹੀਂ ਪਾਸ ਕੀਤੇ ਜਾਂਦੇ।
ਜਿਸ ਦੀ ਪਾਲਣਾ ਕਰਨਾ ਹਰੇਕ ਸਿੱਖ ਦਾ ਆਪਣਾ ਪਹਿਲਾ ਫਰਜ਼ ਹੁੰਦਾ ਸੀ ਤੇ ਸਿੱਖ ਬੜੇ ਧਾਰਮਿਕ ਜੋਸ਼ ਵਾਲੇ ਹੁੰਦੇ ਸੀ, ਠੀਕ ਆ। ਤਾਂ ਦਲ ਖਾਲਸਾ ਦੇ ਵਿੱਚ ਹਮੇਸ਼ਾ ਅਨੁਸ਼ਾਸਨ ਬਣਿਆ ਰਹਿੰਦਾ ਸੀ, ਪਰ ਜਿਹੜੀਆਂ ਇਹਨਾਂ ਦੀਆਂ ਤਨਖਾਹਾਂ ਸੀ, ਇਹਨਾਂ ਦੇ ਇਨਾਮ ਸੀਗੇ, ਉਹ ਕੋਈ ਲਿਖਤੀ ਵੇਰਵਾ ਨਹੀਂ ਰੱਖਿਆ ਜਾਂਦਾ ਸੀ ਉਹਨਾਂ ਦਾ। ਦਲ ਖਾਲਸਾ ਦੇ ਵਿੱਚ ਕੋਈ ਵੀ ਜਿਹੜਾ ਸਿੱਖ ਸੀਗਾ, ਉਹ ਭਰਤੀ ਹੋ ਸਕਦਾ ਸੀਗਾ ਤੇ ਆਪਣੇ ਪਸੰਦੀਦੇ ਜਥੇ ਵਿੱਚ ਉਹ ਜਾ ਸਕਦਾ ਸੀਗਾ। ਜਿਹੜੇ ਇਹਨਾਂ ਦੇ ਫੈਸਲੇ ਹੁੰਦੇ ਸਨ ਦਲ ਖਾਲਸਾ ਦੇ, ਉਹ ਗੁਰਮਤਿਆਂ ਰਾਹੀਂ ਜਿਹੜੇ ਪਾਸ ਕੀਤੇ ਜਾਂਦੇ ਸਨ। ਕੋਈ ਵੀ ਆਪਦੀ ਮਨਮਰਜ਼ੀ ਨਾਲ ਜਿਹੜਾ ਸੀਗਾ ਕੋਈ ਫੈਸਲਾ ਨਹੀਂ ਲੈ ਸਕਦਾ ਸੀ। ਨੈਕਸਟ ਹੈ ਤਨਖਾਹ। ਦਲ ਖਾਲਸਾ ਦੇ ਸੈਨਿਕਾਂ ਨੂੰ ਕੋਈ ਬਕਾਇਦਾ ਤਨਖਾਹ ਨਹੀਂ ਦਿੱਤੀ ਜਾਂਦੀ ਸੀ। ਉਹਨਾਂ ਨੂੰ ਕੇਵਲ ਲੁੱਟ ਵਿੱਚੋਂ ਹਿੱਸਾ ਮਿਲਦਾ ਸੀ। ਬਾਅਦ ਵਿੱਚ ਉਹਨਾਂ ਨੂੰ ਕਬਜ਼ੇ ਹੇਠ ਕੀਤੀਆਂ ਗਈਆਂ ਜ਼ਮੀਨਾਂ ਵਿੱਚੋਂ ਕੁਝ ਹਿੱਸਾ ਦਿੱਤਾ ਜਾਣ ਲੱਗਿਆ। ਜੇਕਰ ਕੋਈ ਸੈਨਿਕ ਲੜਾਈ ਵਿੱਚ ਜ਼ਖਮੀ ਹੋ ਜਾਂਦਾ ਤਾਂ ਉਸ ਨੂੰ ਮੁਆਵਜ਼ਾ ਵੀ ਦਿੱਤਾ ਜਾਂਦਾ ਸੀ। ਤਾਂ ਦਲ ਖਾਲਸਾ ਨੂੰ ਕੋਈ ਵੀ ਪੱਕੀ ਤੌਰ ਤੇ ਕੋਈ ਤਨਖਾਹ ਨਹੀਂ ਦਿੱਤੀ ਜਾਂਦੀ ਸੀ। ਉਹਨਾਂ ਨੂੰ ਸਿਰਫ ਲੁੱਟਮਾਰ ਵਿੱਚੋਂ ਕੁਝ ਹਿੱਸਾ ਦੇ ਦਿੱਤਾ ਜਾਂਦਾ ਸੀ। ਨੈਕਸਟ, ਯੁੱਧ ਦਾ ਢੰਗ ਕਿਵੇਂ ਦਾ ਸੀਗਾ? ਦਲ ਖਾਲਸਾ ਦੀ ਸਭ ਤੋਂ ਮਹੱਤਵਪੂਰਨ ਵਿਸ਼ੇਸ਼ਤਾ ਗੁਰੀਲਾ ਜਾਂ ਛਾਪਾਮਾਰ ਯੁੱਧ ਪ੍ਰਣਾਲੀ ਸੀ। ਕਈ ਕਾਰਨਾਂ ਕਰਕੇ ਸਿੱਖਾਂ ਨੂੰ ਇਸ ਪ੍ਰਣਾਲੀ ਨੂੰ ਅਪਣਾਉਣ ਲਈ ਮਜਬੂਰ ਹੋਣਾ ਪਿਆ ਸੀ। ਪਹਿਲਾ, ਗੁਰਦਾਸ ਨੰਗਲ ਦੀ ਲੜਾਈ ਵਿੱਚ ਬੰਦਾ ਸਿੰਘ ਬਹਾਦਰ ਅਤੇ ਸੈਂਕੜੇ ਹੋਰ ਸਿੱਖਾਂ ਨੂੰ ਕੈਦੀ ਬਣਾ ਲਿਆ ਗਿਆ ਸੀ, ਜਿਨ੍ਹਾਂ ਨੂੰ ਬਾਅਦ ਵਿੱਚ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇਸ ਤੋਂ ਸਿੱਖਾਂ ਨੇ ਸਬਕ ਸਿੱਖਿਆ ਕਿ ਮੁਗਲ ਸੈਨਾ ਨਾਲ ਖੁੱਲ੍ਹ ਕੇ ਯੁੱਧ ਜਿਹੜਾ ਟੱਕਰ ਲੈਣੀ, ਉਹ ਚੰਗੀ ਨਹੀਂ, ਖਤਰਨਾਕ ਸਿੱਧ ਹੋ ਸਕਦੀ ਹੈ। ਦੂਸਰਾ ਕਾਰਨ ਕੀ ਸੀ? ਅਬਦੁਲ ਸਮਦ ਖਾਨ, ਜ਼ਕਰੀਆ ਖਾਨ, ਯਹੀਆ ਖਾਨ ਤੇ ਮੀਰ ਮਨੂ ਦੇ ਭਾਰੀ ਅੱਤਿਆਚਾਰਾਂ ਦਾ ਮੁਕਾਬਲਾ ਕਰਨ ਦੇ ਲਈ ਸਿੱਖਾਂ ਕੋਲੇ ਹੋਰ ਕੋਈ ਰਾਹ ਨਹੀਂ ਸੀ, ਜਿਸ ਕਾਰਨ ਕਰਕੇ ਸਿੱਖ ਜਿਹੜੇ ਸੀਗੇ ਮੁਗਲਾਂ ਦੇ ਮੁਕਾਬਲੇ ਉਹਨਾਂ ਕੋਲੇ ਬਹੁਤ ਘੱਟ ਸੀਮਿਤ ਸਾਧਨ ਹੁੰਦੇ ਸਨ ਅਤੇ ਸਿੱਖਾਂ ਦੀ ਗਿਣਤੀ ਵੀ ਸੀਮਿਤ ਸੀ। ਗੁਰੀਲਾ ਯੁੱਧ ਪ੍ਰਣਾਲੀ ਸਿੱਖਾਂ ਦੀ ਸ਼ਕਤੀ ਦੇ ਉਭਾਰ ਲਈ ਬੜੀ ਲਾਹੇਵੰਦ ਸਿੱਧ ਹੋਈ। ਇਸ ਪ੍ਰਣਾਲੀ ਰਾਹੀਂ ਸਿੱਖਾਂ ਨੇ ਆਪਣੇ ਦੁਸ਼ਮਣ ਤੇ ਅਚਾਨਕ ਹਮਲਾ ਕਰਕੇ ਉਹਨਾਂ ਨੂੰ ਭਾਰੀ ਨੁਕਸਾਨ ਕਰ ਦਿੰਦੇ। ਜਿੰਨੇ ਸਮੇਂ ਵਿੱਚ ਦੁਸ਼ਮਣ ਸੰਭਲਦੇ ਸਨ ਤਾਂ ਫਿਰ ਜੰਗਲਾਂ ਪਹਾੜਾਂ ਦੇ ਵਿੱਚ ਜਾ ਕੇ ਭੱਜ ਜਾਂਦੇ। ਸਿੱਖ ਇਹ ਕਾਰਵਾਈਆਂ ਬੜੀ ਫੁਰਤੀ ਨਾਲ ਕਰਦੇ ਸੀ। ਸਿੱਖ ਆਪਣੀ ਇਸ ਯੁੱਧ ਪ੍ਰਣਾਲੀ ਦੇ ਕਰਕੇ ਪਹਿਲਾਂ ਮੁਗਲਾਂ ਅਤੇ ਬਾਅਦ ਵਿੱਚ ਅਫਗਾਨਾਂ ਦਾ ਮੁਕਾਬਲਾ ਕਰਨ ਵਿੱਚ ਸਫਲ ਰਹੇ ਸੀ, ਠੀਕ ਆ। ਤਾਂ ਯੁੱਧ ਕਰਨ ਦਾ ਢੰਗ ਸੀਗਾ ਗੁਰੀਲਾ ਯੁੱਧ ਪ੍ਰਣਾਲੀ ਜਿਹੜੇ ਸਿੱਖ ਸੀ ਉਹ ਵਰਤਦੇ ਸੀ। ਉਹ ਕੀ ਕਰਦੇ ਸੀ? ਜਦ ਕੋਈ ਸੈਨਾ, ਮੁਗਲ ਸੈਨਾ ਜਾਂ ਅਫਗਾਨੀ ਸੈਨਾ ਜਿਹੜੀ ਸੀਗੀ ਉਹ ਜਾਂਦੀ ਹੁੰਦੀ ਸੀ, ਉਹਨਾਂ ਤੇ ਅਚਾਨਕ ਹਮਲਾ ਕਰਦੇ, ਲੁੱਟ ਮਾਰ ਕਰਦੇ, ਉਹਨਾਂ ਨੂੰ ਮਾਰਦੇ। ਜਦੋਂ ਨੂੰ ਉਹ ਸੈਨਾ ਸੰਭਲਦੀ ਹੁੰਦੀ ਸੀ, ਓਨਾ ਟਾਈਮ ਨੂੰ ਉਹ ਜੰਗਲਾਂ ਪਹਾੜਾਂ ਦੇ ਵਿੱਚ ਜਾ ਕੇ ਫੇਰ ਛੁਪ ਜਾਂਦੇ। ਤਾਂ ਇਸ ਨੂੰ ਕਹਿ ਦਿੰਦੇ ਗੁਰੀਲਾ ਯੁੱਧ ਪ੍ਰਣਾਲੀ ਜਾਂ ਛਾਪਾਮਾਰ ਪ੍ਰਣਾਲੀ।
ਹੁਣ ਪੜ੍ਹਦੇ ਹਾਂ ਦਲ ਖਾਲਸਾ ਦਾ ਕੀ ਮਹੱਤਵ ਸੀ। ਦਲ ਖਾਲਸਾ ਦੀ ਸਥਾਪਨਾ ਸਿੱਖ ਇਤਿਹਾਸ ਵਿੱਚ ਇੱਕ ਨਵਾਂ ਮੋੜ ਲੈ ਕੇ ਆਈ। ਇਸ ਨੇ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਸਿੱਖਾਂ ਦੀ ਖਿਲਰੀ ਹੋਈ ਸ਼ਕਤੀ ਨੂੰ ਏਕਤਾ ਦੇ ਸੂਤ ਵਿੱਚ ਬੰਨ੍ਹਿਆ। ਇਸ ਨੇ ਉਹਨਾਂ ਨੂੰ ਅਨੁਸ਼ਾਸਨ ਵਿੱਚ ਰਹਿਣ ਲਈ ਸਿਖਾਇਆ। ਇਸ ਨੇ ਉਹਨਾਂ ਨੂੰ ਧਰਮ ਦੀ ਖਾਤਰ ਹਰ ਕੁਰਬਾਨੀ ਦੇਣ ਲਈ ਪ੍ਰੇਰਿਤ ਕੀਤਾ। ਇਸ ਲਈ ਅਗਵਾਈ ਹੇਠ ਸਿੱਖਾਂ ਨੇ ਮੁਗਲ ਅਤੇ ਅਫਗਾਨਾਂ ਦੇ ਨਾਲ ਡਟ ਕੇ ਮੁਕਾਬਲਾ ਕੀਤਾ ਤੇ ਪੰਜਾਬ ਵਿੱਚ ਉਹਨਾਂ ਦੀ ਸ਼ਕਤੀ ਦਾ ਵਿਨਾਸ਼ ਕੀਤਾ। ਦਲ ਖਾਲਸਾ ਨੇ ਪੰਜਾਬ ਵਿੱਚ ਸਿੱਖਾਂ ਨੂੰ ਰਾਜਨੀਤੀ ਸ਼ਕਤੀ ਪ੍ਰਾਪਤ ਕਰਨ ਦੀ ਪ੍ਰੇਰਣਾ ਦਿੱਤੀ। ਦਲ ਖਾਲਸਾ ਦਾ ਯਤਨ ਸਦਕਾ ਹੀ ਸਿੱਟੇ ਵਜੋਂ ਅੰਤ ਸਿੱਖ ਜਿਹੜੇ ਸੀ ਪੰਜਾਬ ਵਿੱਚ ਆਪਣੀਆਂ ਸੁਤੰਤਰ ਮਿਸਲਾਂ ਸਥਾਪਿਤ ਕਰ ਸਕੇ। ਅਸਲ ਵਿੱਚ ਸਿੱਖਾਂ ਨੇ ਜੋ ਮਹਾਨ ਪ੍ਰਾਪਤੀਆਂ ਕੀਤੀਆਂ, ਉਹਨਾਂ ਦਾ ਸਿਹਰਾ ਸੀ ਜਿਹੜਾ ਉਹ ਦਲ ਖਾਲਸਾ ਦੇ ਦਲ ਖਾਲਸਾ ਨੂੰ ਹੀ ਪ੍ਰਾਪਤ ਹੋਇਆ। ਤਾਂ ਇਹ ਸੀ ਦਲ ਖਾਲਸਾ ਦਾ ਮਹੱਤਵ। ਇਸ ਵੀਡੀਓ ਦੇ ਵਿੱਚ ਕੀਤਾ ਦਲ ਖਾਲਸਾ ਦੀ ਸਥਾਪਨਾ ਕਿਵੇਂ ਹੋਈ, ਦਲ ਖਾਲਸਾ ਦੇ ਕੀ ਕੀ ਵਿਸ਼ੇਸ਼ਤਾ ਰਹੀ, ਕੀ ਕੀ ਕਾਰਨ ਰਹੇ, ਦਲ ਖਾਲਸਾ ਦੀ ਸੈਨਾ ਕਿਵੇਂ ਦੀ ਹੈ, ਉਹਦੀਆਂ ਕੀ ਵਿਸ਼ੇਸ਼ਤਾਵਾਂ ਹਨ। ਤਾਂ ਇਹ ਸਾਰਾ ਦਲ ਖਾਲਸਾ ਦਾ ਚੈਪਟਰ ਜਿਹੜਾ ਕੰਪਲੀਟ ਹੋ ਗਿਆ। ਨੈਕਸਟ ਵੀਡੀਓ ਵਿੱਚ ਕਰਾਂਗੇ ਆਪਾਂ ਇੱਕ ਛੋਟਾ ਜਿਹਾ ਦੋ ਪੁਆਇੰਟ ਹਨ ਤੁਹਾਡੇ ਸਿਲੇਬਸ ਦੇ ਵਿੱਚ, ਗੁਰਮਤਾ ਕੀ ਹੁੰਦਾ ਤੇ ਰਾਖੀ ਪ੍ਰਣਾਲੀ। ਤਾਂ ਇਸ ਦੋਨੇ ਟੌਪਿਕਾਂ ਨੂੰ ਕਵਰ ਕਰਾਂਗੇ। ਹੁਣ ਸਾਰੇ ਸਟੂਡੈਂਟਾਂ ਦੇ ਜਿਹੜੇ ਪੇਪਰ ਆ ਉਹ ਸ਼ੁਰੂ ਹੋ ਜਾਣਗੇ। ਤਾਂ ਜੇ ਕਿਸੇ ਸਟੂਡੈਂਟ ਨੇ B A Sem third ਦੀ ਨੋਟਸਾਂ ਦੀ ਪੀਡੀਐਫ ਲੈਣੀ ਆ ਤਾਂ ਤੁਸੀਂ WhatsApp message ਕਰ ਦਿਓ ਇਸ ਨੰਬਰ ਦੇ ਉੱਤੇ, ਤਾਂ ਪੀਡੀਐਫ ਤੁਹਾਨੂੰ ਨੜਿੰਨਵੇਂ ਰੁਪੀਸ ਦੀ ਮਿਲ ਜਾਊਗੀ, ਜਿਹਦੇ ਵਿੱਚ ਤੁਹਾਨੂੰ A section, B section ਸਾਰੇ ਕਵਰ ਮਿਲ ਜਾਣਗੇ। ਠੀਕ ਆ, ਤਾਂ ਵੀਡੀਓ ਦੇਖਣ ਲਈ ਸਾਰਾ thank you. ਜਿਹੜੇ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। Thank you.